Triple Murder ਮਾਮਲੇ ਦੇ ਵਿੱਚ ਦੋਸ਼ੀ ਨੂੰ ਅੱਜ ajnala ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕੋਰਟ ਵੱਲੋਂ ਉਸ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ ਹੈ। ਦੱਸ ਦਈਏ ਕਿ ਕੱਲ amritsar ਦੇ ਵਿੱਚ ਬੇਹੱਦ ਖੌਫਨਾਕ ਮੌਤ ਇੱਕ ਪੁੱਤ ਵੱਲੋਂ ਆਪਣੀ ਹੀ ਮਾਂ, ਭਾਬੀ ਤੇ ਢਾਈ ਸਾਲ ਦੇ ਮਾਸੂਮ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਉਹ ਖੁਦ ਪੁਲਿਸ ਸਟੇਸ਼ਨ ਵਿੱਚ ਜਾ ਕੇ ਖੁਦ ਨੂੰ ਸਰੈਂਡਰ ਕਰ ਦਿੱਤਾ। ਪੁਲਿਸ ਨੇ ਮੌਕੇ ਉੱਤੇ ਪਹੁੰਚ ਕੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਸੀ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਸੀ ਕਿ ਦੋਸ਼ੀ ਦੀ ਪਤਨੀ ਤੇ ਦੋ ਬੱਚੇ ਨੇ ਜੋ ਘਰ ਛੱਡ ਕੇ ਚਲੇ ਗਏ ਸਨ। ਕੁਝ ਸਮੇਂ ਤੋਂ ਇਹ ਦੋਸ਼ੀ ਡਿਪਰੈਸ਼ਨ 'ਚ ਸੀਗੀ ਤੇ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਡਿਪਰੈਸ਼ਨ ਦੇ ਵਿੱਚ ਆ ਕੇ ਹੀ ਇਸ ਦੋਸ਼ੀ ਨੇ ਆਪਣੀ ਹੀ ਮਾਂ, ਭਾਬੀ ਤੇ ਬੱਚੇ ਦਾ ਕਤਲ ਕਰ ਦਿੱਤਾ ਤੇ ਵਾਰਦਾਤ ਵਿੱਚ ਇਸਤੇਮਾਲ ਕੀਤੇ ਗਏ ਤੇਜ਼ਧਾਰ ਹਥਿਆਰ ਦਾਤਰ ਨੂੰ ਵੀ ਰਿਕਵਰ ਕਰ ਲਿਆ ਗਿਆ। ਫਿਲਹਾਲ ਪੁਲਿਸ ਵੱਲੋਂ ਅੱਜ ਇਸ ਦੋਸ਼ੀ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕੋਰਟ ਵੱਲੋਂ ਕੀ ਫੈਸਲਾ ਸੁਣਾਇਆ ਗਿਆ, ਆਓ ਸੁਣਦੇ ਹਾਂ।
ਹੈ ਜੀ ਜਿਹੜਾ ਇਹਨੂੰ ਦੋਸ਼ੀ ਨੂੰ ਅੱਜ ਜਿਹੜਾ ਕੋਰਟ 'ਚ ਪੇਸ਼ ਕੀਤਾ ਗਿਆ ਜੀ।
ਮਾਮਲਾ ਇਹਨਾਂ ਆਪਣੇ ਮਾਤਾ ਮਾਤਾ ਤੇ ਭਰਜਾਈ ਦੇ ਛੋਟਾ ਜਿਹਾ ਬੱਚਾ, ਉਹਨਾਂ ਦਾ ਕਤਲ ਕੀਤਾ ਸੀ। ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਸੀ, ਅੱਜ ਮਾਨਯੋਗ ਅਦਾਲਤ ਪੇਸ਼ ਕੀਤਾ। ਹੁਣ ਇਹਨੇ ਜੁਡੀਸ਼ੀਅਲ ਲੈ ਚੱਲੇ ਆ, ਜੇਲ੍ਹ ਛੱਡ ਆਉਣਾ ਜੀ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਕੋਈ?
ਰਿਮਾਂਡ ਨਹੀਂ ਲਿਆ ਜੀ, ਮਿਲਿਆ ਨਹੀਂ ਜੀ, ਜੁਡੀਸ਼ੀਅਲ ਦੀ ਤਫਤੀਸ਼ ਮੁਕੰਮਲ ਹੋ ਗਈ।
ਮੁੱਖ ਕਾਰਨ ਕੋਈ ਪਤਾ ਲੱਗ ਸਕੇ ਕਿ ਕੀ ਕੀ ਕਾਰਨ ਕੀ ਰਿਹਾ ਵਾ?
ਕਾਰਨ ਇਹਨਾਂ ਦਾ ਆਪਣਾ ਘਰੇਲੂ ਝਗੜਾ ਸੀ ਜੀ। ਮੇਰੀ ਮਿਸਸ ਜਿਹੜੀ ਰੁੱਸ ਕੇ ਗਈ ਸੀ ਡੇਢ ਕੁ ਸਾਲ ਤੋਂ ਪਹਿਲਾਂ, ਤੇ ਉਹਦੇ ਕਰਕੇ ਇਹਨਾਂ ਦੇ ਪਰਿਵਾਰਕ ਵਿੱਚ ਅਹ, ਝਗੜਾ ਚੱਲਦਾ ਸੀ। ਜਾਂਦੀ ਮੇਰੀ ਮਾਤਾ ਤੇ ਦੋਸ਼ ਲਾਉਂਦੇ ਸੀ ਔਰ ਭਰਜਾਈ ਤੇ ਵੀ ਉਹਨਾਂ ਘਰੇ ਘਰੋਂ ਕੱਢਿਆ, ਇਸੇ ਕਰਕੇ ਉਸੇ ਰੰਜਿਸ਼ ਵਿੱਚ।
ਸਰ, ਡਿਪਰੈਸ਼ਨ ਦਾ ਵੀ ਕਿਹਾ ਜਾ ਰਿਹਾ ਵੀ ਡਿਪਰੈਸ਼ਨ।
ਹਾਂਜੀ ਹਾਂਜੀ, ਉਸ ਉਸ ਉਹ ਉਹ ਹੀ ਆਪਣੇ ਮਨ 'ਚ ਰੱਖਦਾ ਵੀ ਮੇਰੀ ਮਿਸਿਜ ਨੂੰ ਇਹਨਾਂ ਨੇ ਵੀ ਘਰ ਨਹੀਂ ਆਉਣ ਦਿੰਦੇ, ਲੜ ਲੜ ਲੁੜ ਕੇ ਕ- ਕੱਢਿਆ ਇਹਨਾਂ ਨੂੰ ਜੀ। ਇਹੋ ਗੱਲ ਹੋਈ ਸੀ ਉੱਥੇ।
ਉਸੇ ਕਰਕੇ ਘਰੋਂ ਕੱਢ।
ਹਾਂ ਜੀ ਜੀ।
ਠੀਕ ਹੈ ਜੀ, ਜਿਹੜਾ ਇਹਨੂੰ ਦੋਸ਼ੀ ਨੂੰ ਅੱਜ ਜਿਹੜਾ ਕੋਰਟ 'ਚ ਪੇਸ਼ ਕੀਤਾ ਗਿਆ ਜੀ।
ਮਾਮਲਾ ਇਹਨਾਂ ਆਪਣੇ ਮਾਤਾ ਮਾਤਾ ਤੇ ਭਰਜਾਈ ਦੇ ਛੋਟਾ ਜਿਹਾ ਬੱਚਾ, ਉਹਨਾਂ ਦਾ ਕਤਲ ਕੀਤਾ ਸੀ। ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਸੀ, ਅੱਜ ਮਾਨਯੋਗ ਅਦਾਲਤ ਪੇਸ਼ ਕੀਤਾ। ਹੁਣ ਇਹਨੇ ਜੁਡੀਸ਼ੀਅਲ ਲੈ ਚੱਲੇ ਆ, ਜੇਲ੍ਹ ਛੱਡ ਆਉਣਾ ਜੀ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਕੋਈ?
ਰਿਮਾਂਡ ਨਹੀਂ ਲਿਆ ਜੀ, ਮਿਲਿਆ ਨਹੀਂ ਜੀ, ਜੁਡੀਸ਼ੀਅਲ ਦੀ ਤਫਤੀਸ਼ ਮੁਕੰਮਲ ਹੋ ਗਈ।
ਮੁੱਖ ਕਾਰਨ ਕੋਈ ਪਤਾ ਲੱਗ ਸਕੇ ਕਿ ਕੀ ਕੀ ਕਾਰਨ ਕੀ ਰਿਹਾ ਵਾ?
ਕਾਰਨ ਇਹਨਾਂ ਦਾ ਆਪਣਾ ਘਰੇਲੂ ਝਗੜਾ ਸੀ ਜੀ। ਮੇਰੀ ਮਿਸਸ ਜਿਹੜੀ ਰੁੱਸ ਕੇ ਗਈ ਸੀ ਡੇਢ ਕੁ ਸਾਲ ਤੋਂ ਪਹਿਲਾਂ, ਤੇ ਉਹਦੇ ਕਰਕੇ ਇਹਨਾਂ ਦੇ ਪਰਿਵਾਰਕ ਵਿੱਚ ਅਹ, ਝਗੜਾ ਚੱਲਦਾ ਸੀ। ਜਾਂਦੀ ਮੇਰੀ ਮਾਤਾ ਤੇ ਦੋਸ਼ ਲਾਉਂਦੇ ਸੀ ਔਰ ਭਰਜਾਈ ਤੇ ਵੀ ਉਹਨਾਂ ਘਰੇ ਘਰੋਂ ਕੱਢਿਆ, ਇਸੇ ਕਰਕੇ ਉਸੇ ਰੰਜਿਸ਼ ਵਿੱਚ।
ਸਰ, ਡਿਪਰੈਸ਼ਨ ਦਾ ਵੀ ਕਿਹਾ ਜਾ ਰਿਹਾ ਵੀ ਡਿਪਰੈਸ਼ਨ।
ਹਾਂਜੀ ਹਾਂਜੀ, ਉਸ ਉਸ ਉਹ ਉਹ ਹੀ ਆਪਣੇ ਮਨ 'ਚ ਰੱਖਦਾ ਵੀ ਮੇਰੀ ਮਿਸਿਜ ਨੂੰ ਇਹਨਾਂ ਨੇ ਵੀ ਘਰ ਨਹੀਂ ਆਉਣ ਦਿੰਦੇ, ਲੜ ਲੜ ਲੁੜ ਕੇ ਕ- ਕੱਢਿਆ ਇਹਨਾਂ ਨੂੰ ਜੀ। ਇਹੋ ਗੱਲ ਹੋਈ ਸੀ ਉੱਥੇ।
ਉਸੇ ਕਰਕੇ ਘਰੋਂ ਕੱਢ।
ਜੀ ਜੀ।
ਠੀਕ।
ਜ਼ਿਕਰਯੋਗ ਹੈ ਕਿ ਰਾਤ ਵੇਲੇ ਦੋਸ਼ੀ ਨੇ ਆਪਣੀ ਮਾਂ, ਭਾਬੀ ਤੇ ਢਾਈ ਸਾਲ ਦੇ ਭਤੀਜੇ ਦਾ ਦਾਤਰ ਦੇ ਨਾਲ ਮਾਰ ਕੇ ਕਤਲ ਕਰ ਦਿੱਤਾ।
ਲਾਸ਼ਾਂ ਨੂੰ ਵੇਖ ਕੇ ਇੰਜ ਲੱਗ ਰਿਹਾ ਸੀ ਕਿ ਜਿਵੇਂ ਮਾਂ ਬਾਹਰ ਲੌਬੀ 'ਚ ਸੋ ਰਹੀ ਸੀ ਤੇ ਸੁੱਤੇ ਪਏ ਦੇ ਉਸ ਤੇ ਵਾਰ ਕੀਤੇ ਗਏ। ਜਦੋਂ ਮਾਂ ਨੂੰ ਚੀਕਾਂ ਮਾਰੀਆਂ ਤਾਂ ਉਸ ਵੇਲੇ ਭਰਜਾਈ ਅਵਨੀਤ ਕੌਰ ਭੱਜ ਕੇ ਕਮਰੇ ਤੋਂ ਬਾਹਰ ਆਈ ਤਾਂ ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਬੈੱਡ ਉੱਤੇ ਸੁੱਤੇ ਢਾਈ ਸਾਲ ਦੇ ਇਸ ਮਾਸੂਮ ਦੇ ਉੱਤੇ ਵੀ ਤਰਸ ਨਹੀਂ ਆਇਆ ਤੇ ਇਸ ਦੋਸ਼ੀ ਵੱਲੋਂ ਉਸ ਤੇ ਵੀ ਦਾਤਰ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਪਿੰਡ ਦੇ ਲੋਕਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਲੋਕਾਂ ਦੇ ਮੁਤਾਬਕ ਕੋਈ ਵੀ ਫੈਮਿਲੀ ਵਿਵਾਦ ਨਹੀਂ ਸੀ ਚੱਲ ਰਿਹਾ। ਪਿੰਡ ਦੇ ਲੋਕ ਵੀ ਹੈਰਾਨ ਨੇ ਕਿ ਆਖਿਰਕਾਰ ਦੋਸ਼ੀ ਅੰਮ੍ਰਿਤਪਾਲ ਸਿੰਘ ਨੇ ਅਜਿਹਾ ਕਦਮ ਕਿਉਂ ਚੁੱਕਿਆ। Amritsar ਤੋਂ ਅਕਸ਼ੇ ਦੀ ਰਿਪੋਰਟ, ਜਗਬਾਣੀ ਟੀਵੀ।